ਕਿਲ੍ਹਾ ਰਾਏਪੁਰ, ਕਿਲ੍ਹਾ ਰਾਏਪੁਰ ਦੀ ਅੱਜ ਜੇ ਭਾਰਤ 'ਚ, ਵਿਸ਼ਵ ਭਰ 'ਚ ਜੇ ਪਹਿਚਾਣ ਹੈ ਤਾਂ ਮਿੰਨੀ ਓਲੰਪਿਕ ਵਾਲੀਆਂ ਖੇਡਾਂ ਦੇ ਨਾਮ ਤੇ ਹੀ ਹੈ ਕਿਲ੍ਹਾ ਰਾਏਪੁਰ। ਕਿਲ੍ਹਾ ਰਾਏਪੁਰ ਦੀਆਂ ਖੇਡਾਂ ਪੰਜਾਬੀ ਸੱਭਿਆਚਾਰ ਦੀਆਂ, ਪੰਜਾਬੀ ਵਿਰਸੇ ਦੀਆਂ ਖੇਡਾਂ, ਉਹ ਮਿੰਨੀ ਓਲੰਪਿਕ ਵਜੋਂ ਉੱਭਰੀਆਂ, ਦੁਨੀਆ ਭਰ 'ਚ ਨਾਮਣਾ ਖੱਟਿਆ। ਉਸ ਖੇਡਾਂ ਦਾ ਸ਼ਿੰਗਾਰ ਰਹੀਆਂ ਬਲਦਾਂ ਦੀ ਦੌੜ ਜਾਂ ਗੱਡੀਆਂ ਦੀ ਦੌੜ ਜਿਹਨੂੰ ਆਪਾਂ ਕਹਿੰਦੇ ਆ, ਉਹ ਦੌੜ ਜਿਹੜੀ ਬੰਦ ਕਰਾ ਦਿੱਤੀ ਗਈ। ਮਤਲਬ ਐਨ ਮਲੂਕ, ਐਨ ਨੌਜਵਾਨ ਬੱਚੇ ਜਿਨ੍ਹਾਂ ਨੂੰ ਐ ਸਜਾ ਕੇ ਤਿਆਰ ਕਰਕੇ ਲਿਆਇਆ ਜਾਂਦਾ ਸੀ, ਝੁੱਲ ਪਾ ਕੇ ਲਿਆਇਆ ਜਾਂਦਾ ਸੀ, ਥਾਪੀ ਦੇ ਕੇ ਜਦੋਂ ਉਹ ਰੇਹੜੀ ਨਾਲ ਜੋੜ ਕੇ ਭਜਾਇਆ ਜਾਂਦਾ ਸੀ ਤਾਂ ਆਸ਼ਾਸ਼ ਕਰ ਉੱਠਦੇ ਸੀ ਲੋਕ। ਉਹ ਦੌੜ ਜਦੋਂ ਬੰਦ ਹੋਈ, ਉਹਦੇ ਵਿੱਚ ਕਈ ਸਵਾਲ ਆਏ ਜੀ ਕਿ ਜੀ ਪਸ਼ੂਆਂ ਨਾਲ ਕਰੂਰਤਾ ਹੁੰਦੀ ਹੈ ਜੀ, ਇਹਨਾਂ ਨੂੰ ਟੀਕੇ ਲਾਏ ਜਾਂਦੇ ਆ ਜੀ, ਇਹਨਾਂ ਨਾਲ ਨਸ਼ਾ ਪੱਤਾ ਦਿੱਤਾ ਜਾਂਦਾ ਜੀ, ਇਹਨਾਂ ਨੂੰ ਇਹਨਾਂ ਦੇ ਹੁੱਜਾਂ ਮਾਰੀਆਂ ਜਾਂਦੀਆਂ ਜੀ ਤਿੱਖੀਆਂ, ਇਹ ਸਾਰਾ ਕੁਛ। ਸੋ ਇਸ ਲਈ ਉਹ ਬੰਦ ਹੋਈ ਤੇ ਮੇਨਕਾ ਗਾਂਧੀ ਨੇ ਹੋਰ ਪਸ਼ੂਆਂ ਦੇ ਹਵਾਲੇ ਲੜਾਈ ਲੜੀ, ਉਹਦੇ ਵਿੱਚੋਂ ਇਹ ਵੀ ਆ ਗਿਆ। ਪਰ ਲੰਮੀ ਜਦੋਜਹਿਦ ਤੋਂ ਬਾਅਦ ਆਖਰ ਕਿਲ੍ਹਾ ਰਾਏਪੁਰ ਦੇ ਵਿੱਚ ਬੈਲ ਗੱਡੀਆਂ ਦੀ ਜਾਂ ਬਲਦਾਂ ਦੀ ਜਾਂ ਇਹ ਰੇਹੜੀਆਂ ਵਾਲੀ ਮਤਲਬ ਦੌੜ ਮੁੜ ਕੇ ਸ਼ੁਰੂ ਹੋਣ ਜਾ ਰਹੀ ਹੈ। ਬਿਲਕੁਲ ਜੀ, ਇਹ ਗੱਡੀਆਂ ਦੀ ਦੌੜ, ਬੈਲ ਗੱਡੀਆਂ ਵਾਲੀ, ਬਲਦਾਂ ਦੀ ਦੌੜ ਤੁਹਾਨੂੰ ਕਿਲ੍ਹਾ ਰਾਏਪੁਰ ਦੀਆਂ ਖੇਡਾਂ 'ਚ ਮੁੜ ਕੇ ਸ਼ਿੰਗਾਰ ਬਣ ਕੇ ਨਜ਼ਰ ਆਏਗੀ। ਪੰਜਾਬ ਦੇ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਮਿੰਨੀ ਓਲੰਪਿਕ ਜਾਂ ਪੇਂਡੂ ਓਲੰਪਿਕ ਵਜੋਂ ਜਾਣੀ ਜਾਂਦੀਆਂ ਖੇਡਾਂ ਦੇ ਦਰਮਿਆਨ ਹਾਂ ਜੀ ਬਲਦਾਂ ਦੀ ਦੌੜ ਦੀ ਵਾਪਸੀ ਹੋਣ ਜਾ ਰਹੀ ਹੈ। ਕਹਿੰਦੇ ਕਿਲ੍ਹਾ ਰਾਏਪੁਰ 'ਚ ਜੋ ਖੇਡਾਂ ਸ਼ੁਰੂ ਹੋਣਗੀਆਂ, ਉਹਦੇ ਵਿੱਚ ਇਸ ਵਾਰ ਬਲਦਾਂ ਦੀ ਦੌੜ ਵੀ ਸ਼ਾਮਲ ਹੋਵੇਗੀ। ਡੀਸੀ ਹਿਮਾਂਸ਼ੂ ਜੈਨ ਨੇ ਇਸ ਸੰਬੰਧੀ ਕਾਨੂੰਨੀ ਕਾਇਦੇ ਮੁਤਾਬਕ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਉਹਨੇ ਕਿਹਾ ਕਿ ਇਸ ਨੂੰ ਪ੍ਰਕਿਰਿਆ ਤਹਿਤ ਮਨਜ਼ੂਰੀ ਮਿਲ ਗਈ ਹੈ, ਇਸ ਲਈ ਇਹ ਦੌੜਾਂ ਹੋਣਗੀਆਂ। ਜ਼ਿਲ੍ਹਾ ਪ੍ਰਸ਼ਾਸਨ, ਪ੍ਰਬੰਧਕ, ਪੇਂਡੂ ਲੋਕ ਇਸ ਨੂੰ ਲੈ ਕੇ ਕਾਫੀ ਖੁਸ਼ ਨਜ਼ਰ ਆ ਰਹੇ ਨੇ। 30 ਜਨਵਰੀ ਤੋਂ 1 ਫਰਵਰੀ ਤੱਕ ਇਹ ਖੇਡਾਂ ਕਰਾਈਆਂ ਜਾਣੀਆਂ ਨੇ। ਡੀਸੀ ਹਿਮਾਂਸ਼ੂ ਜੈਨ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਕਾਨੂੰਨ ਮੁਤਾਬਕ ਬੈਲ ਗੱਡੀਆਂ ਦੀਆਂ, ਬਲਦਾਂ ਦੀਆਂ ਦੌੜਾਂ ਹੋਣਗੀਆਂ। ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ 2014 ਚ ਕਿਲ੍ਹਾ ਰਾਏਪੁਰ ਦੇ ਵਿੱਚ ਬਲਦਾਂ ਦੀ ਦੌੜ ਤੇ ਰੋਕ ਲੱਗੀ ਸੀ। ਸੋ 2014 ਤੋਂ ਲੱਗੀ ਰੋਕ ਹੁਣ ਜਾ ਕੇ 2026 ਛੱਡ ਰਹੀ ਹੈ। ਪੰਜਾਬ ਸਰਕਾਰ ਨੇ 11 ਜੁਲਾਈ ਨੂੰ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਕੇ ਬਲਦਾਂ ਦੀ ਦੌੜ ਨੂੰ ਫਿਰ ਤੋਂ ਕਰਾਉਣ ਦਾ ਰਸਤਾ ਸਾਫ਼ ਕਰ ਦਿੱਤਾ ਸੀ। ਸਰਕਾਰ ਨੇ ਇਸ ਫੈਸਲੇ ਨੂੰ ਇਸ ਬਲਦਾਂ ਦੀ ਦੌੜ ਸ਼ੁਰੂ ਹੋਣ ਦਾ ਰਸਤਾ ਸਾਫ਼ ਹੋਇਆ। ਪਿਛਲੇ ਕੁਝ ਵਰ੍ਹਿਆਂ ਤੋਂ ਪੰਜਾਬ ਸਰਕਾਰ ਇਹਨਾਂ ਖੇਲਾਂ ਦੇ ਆਯੋਜਨ ਲਈ ਸਾਰੇ ਪ੍ਰਬੰਧਾਂ ਦੀ ਦੇਖ ਰੇਖ ਕਰ ਰਹੀ ਸੀ।
ਬੈਲ ਗੱਡੀਆਂ ਦੀ, ਬਲਦਾਂ ਦੀ ਦੌੜ ਸ਼ੁਰੂ ਹੋਣ ਨਾਲ ਕਿਲ੍ਹਾ ਰਾਏਪੁਰ ਦੇ ਖੇਡਾਂ ਦਾ ਇੱਕ ਵਾਰ ਫੇਰ ਮੁੜ ਕੇ ਉਹ ਖਿੱਚ ਬਣੇਗੀ। ਹੁਣ ਕਿਲ੍ਹਾ ਰਾਏਪੁਰ ਦੇ ਵਿੱਚ ਬਲਦਾਂ ਦੀ ਦੌੜ ਦੇ ਉੱਤੇ ਰੋਕ ਹਟ ਗਈ ਆ ਤੇ ਇਹਦੇ ਨਾਲ ਖੇਲਾਂ ਦੀ ਰੌਣਕ ਪਰਤੇਗੀ ਤੇ ਦੇਸ਼ਾਂ ਵਿਦੇਸ਼ਾਂ ਦੇ ਲੋਕ ਫਿਰ ਇਸ ਵੱਲ ਖਿੱਚੇ ਚਲੇ ਆਉਣਗੇ। ਕੁਝ ਸ਼ਰਤਾਂ ਹੋਣਗੀਆਂ ਦੁਬਾਰਾ ਇਸ ਦੌੜ ਦੀਆਂ। ਦੌੜ ਤੋਂ ਪਹਿਲਾਂ ਸਾਰੇ ਬਲਦਾਂ ਨੂੰ ਜਿਹੜੇ ਪਸ਼ੂਆਂ ਦੇ ਡਾਕਟਰ ਨੇ, ਉਹਨਾਂ ਦੀ ਬਕਾਇਦਾ ਟੀਮ ਉੱਥੇ ਹਾਜ਼ਰ ਰਹੇਗੀ ਜਿਹੜੀ ਚੈੱਕ ਕਰੇਗੀ। ਦੌੜ ਦੇ ਦੌਰਾਨ ਵੀ ਉਹ ਟੀਮ ਮੌਜੂਦ ਰਹੇਗੀ। ਕਿਸੇ ਤਰ੍ਹਾਂ ਦੀ ਵੀ ਕੁੱਟਮਾਰ ਬਲਦਾਂ ਨਾਲ, ਕੋਈ ਨੁਕੀਲੀ ਚੀਜ਼, ਕੋਈ ਕਰੂਰਤਾ ਹੈ ਨਾ, ਕੋਈ ਉਹਨਾਂ ਨਾਲ ਦੁਰਵਿਵਹਾਰ ਜਾਂ ਕੋਈ ਨਸ਼ੀਲਾ ਪਦਾਰਥ ਅਜਿਹਾ ਕੋਈ ਨਹੀਂ ਦਿੱਤਾ ਜਾਊਗਾ। ਬਹੁਤ ਜ਼ਿਆਦਾ ਗਰਮੀ ਹੋਵੇ ਜਾਂ ਮੌਸਮ ਖਰਾਬ ਹੋਵੇ, ਉਸ ਸਥਿਤੀ 'ਚ ਦੌੜ ਨਹੀਂ ਹੋਊਗੀ। ਸਾਰੇ ਹਿੱਸਾ ਲੈਣ ਵਾਲੇ ਉਹਦਾ ਪੂਰਾ ਰਜਿਸਟ੍ਰੇਸ਼ਨ ਹੋਏਗਾ, ਗੱਡੀਆਂ ਦਾ, ਬਲਦਾਂ ਦਾ, ਉਹਨਾਂ ਦੇ ਪ੍ਰਬੰਧਕਾਂ ਦਾ, ਉਹਨਾਂ ਨੂੰ ਭਜਾਉਣ ਵਾਲਿਆਂ ਦਾ। ਨਿਯਮਾਂ ਦਾ ਉਲੰਘਣ ਕਰਨ ਦੇ ਉੱਤੇ ਸਖਤ ਕਾਰਵਾਈ ਦੀ ਇਹਦੇ ਵਿੱਚ ਪ੍ਰੋਵੀਜ਼ਨ ਰੱਖੀ ਗਈ ਹੈ। ਸੋ ਇਸ ਲਈ ਪੇਂਡੂ ਓਲੰਪਿਕ ਖੇਡਾਂ, ਮਿੰਨੀ ਓਲੰਪਿਕ ਖੇਡਾਂ ਦੇ ਨਾਂ ਤੇ ਮਸ਼ਹੂਰ ਇਸ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦਾ ਆਗਾਜ਼ 1933 'ਚ ਹੁੰਦਾ ਹੈ। ਮਤਲਬ ਕਿਲ੍ਹਾ ਰਾਏਪੁਰ ਪੇਂਡੂ ਖੇਡਾਂ ਦੀ ਸ਼ੁਰੂਆਤ 1933 'ਚ ਹੁੰਦੀ ਹੈ। ਇਸ ਤੋਂ ਬਾਅਦ ਇਹ ਜ਼ਿਲ੍ਹਾ ਪੱਧਰ ਤੇ, ਪੰਜਾਬ ਪੱਧਰ ਤੇ, ਮੁਲਕ ਪੱਧਰ ਤੇ, ਫਿਰ ਭਾਰਤ ਪੱਧਰ ਤੇ ਪ੍ਰਫੁੱਲਤ ਹੁੰਦੀਆਂ ਨੇ। ਰਾਏਪੁਰ ਦੇ ਵਿੱਚ ਹਾਕੀ 'ਚ ਸਿਲਵਰ ਕੱਪ ਜਿੱਤਣ ਨਾਲ ਸ਼ੁਰੂਆਤ ਹੋਈ ਸੀ। ਸਾਲ 1933 ਦੇ ਵਿੱਚ ਪਹਿਲੀ ਵਾਰ ਰਾਏਪੁਰ 'ਚ ਹਾਕੀ ਟੀਮ ਨੇ ਜਲੰਧਰ 'ਚ ਸਿਲਵਰ ਕੱਪ ਜਿੱਤਿਆ। ਇਸ ਜਿੱਤ ਤੋਂ ਪ੍ਰੇਰਿਤ ਹੋ ਕੇ ਗਰੇਵਾਲ, ਮਤਲਬ ਉਹਨਾਂ ਨੇ ਕਹਿੰਦੇ ਪਿੰਡ ਦੇ ਵਿੱਚ ਵਾਲੀਬਾਲ, ਕਬੱਡੀ, ਐਥਲੀਟਸ ਸ਼ੁਰੂ ਕਰਾਈਆਂ ਤੇ ਉਸ ਤੋਂ ਬਾਅਦ ਗਰੇਵਾਲ ਸਪੋਰਟਸ ਐਸੋਸੀਏਸ਼ਨ ਬਣ ਗਈ ਤੇ ਉਸ ਤਰ੍ਹਾਂ ਇਹ ਖੇਡਾਂ ਸ਼ੁਰੂ ਹੋ ਗਈਆਂ। 1944 'ਚ ਪਹਿਲੀ ਵਾਰ ਬਲਦਾਂ ਦੀ ਦੌੜ ਹੋਈ। ਸਾਲ 1940 'ਚ 440 ਗਜ ਦਾ ਟਰੈਕ ਬਣਾ ਕੇ ਐਥਲੀਟ ਦੇ ਮੁਕਾਬਲੇ ਸ਼ੁਰੂ ਹੋਏ ਤਾਂ ਸਾਲ 1944 'ਚ ਬਾਬਾ ਬਖਸ਼ੀ ਦੇ ਕੋਸ਼ਿਸ਼ਾਂ ਸਦਕਾ ਬਲਦਾਂ ਦੀ ਦੌੜ ਸ਼ਾਮਲ ਕੀਤੀ ਗਈ। ਸਾਲ 1950 'ਚ ਬੀਬੀਆਂ ਦੇ ਲਈ ਖੇਲ ਯੋਜਨਾ ਦੇ ਵਿੱਚ ਉਹਨਾਂ ਦੀ ਸ਼ੁਰੂਆਤ ਹੋਈ। ਸਾਲ 1953 'ਚ ਫਿਰ ਮਤਲਬ ਕਿ ਇਹਨੂੰ ਰਸਮੀ ਤੌਰ ਤੇ ਸਾਰੀਆਂ ਚੀਜ਼ਾਂ ਇਹ 'ਚ ਸ਼ਾਮਲ ਕਰ ਲਈਆਂ ਗਈਆਂ। ਦੁਨੀਆ ਭਰ ਦੇ ਵਿੱਚ ਪੰਜਾਬ ਦਾ ਵਿਰਸਾ ਦੇਖਣ ਦੇ ਲਈ ਲੋਕ ਇੱਥੇ ਆਉਂਦੇ ਰਹੇ ਨੇ ਤੇ ਦੇਸੀ ਘਿਓ ਕਹਿੰਦੇ ਬਲਦਾਂ ਨੂੰ ਪਿਲਾਇਆ ਜਾਂਦਾ, ਫਰੂਟ, ਡਰਾਈ ਫਰੂਟ ਖਿਲਾਇਆ ਜਾਂਦਾ ਹੈ, ਹੈ ਨਾ। ਤੇ ਇਸ ਲਈ ਫਿਰ ਉਹ ਰੋਕ ਲੱਗ ਗਈ ਤੇ ਰੋਕ ਤੋਂ ਬਾਅਦ ਹੁਣ ਜਦੋਂ ਇਹ ਰੋਕ ਹਟ ਰਹੀ ਹੈ ਤਾਂ ਫਿਰ ਉਹਦੇ ਨਾਲ ਲੋਕਾਂ 'ਚ ਉਤਸ਼ਾਹ ਹੈ ਤੇ ਇਸ ਵਾਰ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਇੱਕ ਵਾਰ ਫੇਰ ਆਪਣੇ ਮਿਆਰ ਤੇ ਹੋਣਗੀਆਂ।